ਸਾਡੀ ਇੱਕ ਪੰਜਾਬੀਆਂ ਦੀ ਕੁੜੀ ਪਾਕਿਸਤਾਨ ਲਾਹੌਰ ਦੇ ਵਿੱਚ ਹੀਰਾ ਮੰਡੀ ਵੇਸਵਾਖਾਨੇ ਵਿੱਚ ਕੈਦ ਆ। ਉਹਦੇ ਕੋਲੋਂ ਧੱਕੇ ਨਾਲ ਜਿਸਮ ਫਰੋਸ਼ੀ ਦਾ ਕੰਮ ਕਰਾਇਆ ਜਾਂਦਾ। ਇਹ ਗੱਲ ਮੈਨੂੰ ਕਿੱਦਾਂ ਪਤਾ ਲੱਗੀ, ਹੁਣ ਤੁਸੀਂ ਸੋਚੋਗੇ। ਮੇਰਾ ਇੱਕ ਦੋਸਤ ਆ ਦੁਬਈ ਦੇ ਵਿੱਚ, ਦੁਬਈ ਦੇ ਵਿੱਚ ਵਾ, ਉਹਨੇ ਮੈਨੂੰ ਦੱਸੀ ਫੋਨ ਕਰਕੇ ਸਾਰੀ ਗੱਲਬਾਤ। ਉਹਨੂੰ ਕੋਈ ਪਾਕਿਸਤਾਨ ਦਾ ਸ਼ਹਿਜ਼ਾਦ ਵਾ, ਉਹ ਦੁਬਈ ਦੇ ਵਿੱਚ ਗਿਆ ਹੋਇਆ ਆ, ਉਹ ਹੀਰਾ ਮੰਡੀ ਗਿਆ ਸੀ, ਉਹਨੇ ਦੱਸੀ, ਉਹਨੇ ਮੈਨੂੰ ਦੱਸੀ ਆ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਭ ਠੀਕ ਠਾਕ ਹੋ ਜੀ? ਹਾਂਜੀ, ਇਹ ਗੱਲ ਹੈਗੀ ਆ ਜੀ ਦਿੱਲੀ ਤੋਂ ਸ਼ੁਰੂ ਹੁੰਦੀ। ਦਿੱਲੀ ਦੇ ਵਿੱਚ ਪੰਜਾਬ ਦੀ ਰਾਜਵਿੰਦਰ ਕੌਰ, ਦਿੱਲੀ ਦੇ ਵਿੱਚ ਉਹਦਾ ਮਾਂ ਬਾਪ ਪਹਿਲਾਂ ਤੋਂ ਹੀ ਰਹਿੰਦੇ ਸੀਗੇ। ਉਹਨਾਂ ਦੀ ਲੱਕੜ ਦੀ ਬਹੁਤ ਵੱਡੀ ਦੁਕਾਨ ਹੁੰਦੀ ਸੀ। ਉਹਦਾ ਪ੍ਰੇਮ ਵਿਆਹ ਹੁੰਦਾ ਆ ਰਾਜੂ ਘਈ ਨਾਲ। ਉਹ ਵੀ ਦਿੱਲੀ ਦੇ ਵਿੱਚ ਰਹਿੰਦਾ ਸੀ। ਉਹ ਉਹਨਾਂ ਦਾ ਜਿਹੜਾ ਘਰ ਵਾ, ਉਹ ਕਰੋਲ ਬਾਗ ਦੇ ਵਿੱਚ ਕੋਈ ਓਮਨੀ ਹੋਟਲ ਹੋਊਗਾ। ਓਮਨੀ ਹੋਟਲ ਦੇ ਬਿਲਕੁਲ ਬੈਕ ਸਾਈਡ 'ਤੇ, ਬਿਲਕੁਲ ਬੈਕ ਸਾਈਡ 'ਤੇ ਉਹਨਾਂ ਦਾ ਘਰ ਵਾ। ਤਾਂ ਉਹ ਕੁੜੀ ਮਤਲਬ ਉਹਦੇ ਨਾਲ ਵਿਆਹ ਕਰਾ ਕੇ, ਉਹ ਇੰਜੀਨੀਅਰ ਸੀ, ਚਲੋ ਉਹਦਾ ਵਰਕ ਪਰਮਿਟ ਲੱਗਿਆ, ਉਹ ਮਲੇਸ਼ੀਆ ਚਲਾ ਗਿਆ। ਮਲੇਸ਼ੀਆ ਜਾਣ ਤੋਂ ਬਾਅਦ ਉੱਥੇ ਹੀ ਉਹ ਮਤਲਬ ਕਿ ਉਹਨਾਂ ਨੂੰ ਰਹਿੰਦਿਆਂ ਨੂੰ ਸਾਲ ਹੋ ਗਿਆ ਸੀ। ਅਤੇ ਉਹਦਾ ਕੁੜੀ ਦਾ ਮਲੇਸ਼ੀਆ ਦੇ ਵਿੱਚ ਪਾਕਿਸਤਾਨੀ ਸ਼ਾਹਰੁਖ ਦੇ ਨਾਲ ਉਹਦਾ ਪ੍ਰੇਮ ਬਣ ਜਾਂਦਾ ਆ। ਉਹ ਦੋਨਾਂ ਦਾ ਪ੍ਰੇਮ ਬਣਦਾ। ਚਲੋ ਜੀ, ਉਹ ਜਿਹੜਾ ਘਈ ਸਾਹਿਬ ਹੁੰਦੇ, ਉਹ ਕੰਮ 'ਤੇ ਜਾਂਦੇ ਆ, ਤਾਂ ਇਹਨਾਂ ਦੇ ਮਗਰੋਂ ਰੰਗ ਲਲੀਆਂ ਚਾਲੂ ਜਿੱਦਾਂ ਹੋ ਹੋ ਜਾਂਦੀਆਂ ਹੋਗੀਆਂ। ਤਾਂ ਬਾਈ ਕਹਿੰਦਾ ਕਿ ਅਤੇ ਉਹ ਕੁੜੀ ਉਹਨੂੰ ਮਿਲਦੀ ਰਹੀ, ਅਤੇ ਫਿਰ ਉਹ ਘਈ ਨੇ ਉਹਨਾਂ ਨੂੰ ਫੜ ਲਿਆ। ਘਈ ਨੇ ਫੜ ਲਿਆ, ਘਈ ਨੇ ਉਹਨੂੰ ਸਮਝਾਇਆ ਬੁਝਾਇਆ ਵੀ ਤੂੰ ਇਹ ਨਾ ਕੰਮ ਕਰ। ਕੁੜੀ ਨਹੀਂ ਮੰਨੀ। ਕੁੜੀ ਕਹਿੰਦੀ ਵੀ ਨਹੀਂ, ਮੈਂ ਤਾਂ ਇਹਦੇ ਪਰ ਮਰਦੀ ਹਾਂ ਸ਼ਾਹਰੁਖ ਪਰ, ਮੈਂ ਨਹੀਂ ਇਹਨੂੰ ਛੱਡ ਸਕਦੀ। ਉਹ ਕਹਿੰਦਾ ਜੇ ਨਹੀਂ ਛੱਡ ਸਕਦੀ ਤਾਂ ਤੂੰ ਮੈਨੂੰ ਛੱਡ ਦੇ, ਗੱਲ ਤਾਂ ਇੱਕੋ ਹੀ ਆ ਵੀ ਤੂੰ ਮੈਨੂੰ ਛੱਡ ਦੇ ਜੇ ਤੂੰ ਉਹਨੂੰ ਨਹੀਂ ਛੱਡ ਸਕਦੀ। ਅਤੇ ਉਹ ਕੁੜੀ ਕਿਆ ਕਰਦੀ ਆ, ਉਹ ਸ਼ਾਹਰੁਖ ਨਾਲ ਰਹਿਣ ਲੱਗ ਪੈਂਦੀ ਰਿਲੇਸ਼ਨ ਦੇ ਵਿੱਚ। ਸ਼ਾਹਰੁਖ ਦੇ ਨਾਲ ਉੱਥੇ ਉਹ ਸਾਲ ਰਹਿੰਦੀ ਆ। ਉਹਦੇ ਮਤਲਬ ਕਿ ਉਹ ਘਈ ਸਾਹਿਬ ਨੇ ਇਹਨਾਂ ਦੇ ਘਰਦਿਆਂ ਨੂੰ ਵੀ ਦੱਸਿਆ ਹੋਊਗਾ, ਅਤੇ ਉਹਨਾਂ ਦੇ ਇਹ ਕੁੜੀ ਦੇ ਘਰਦਿਆਂ ਨੇ ਵੀ ਬਹੁਤ ਸਮਝਾਇਆ ਸਮਝਾਇਆ, ਅਤੇ ਘਰ ਦੇ ਵੀ ਥੱਕ ਹਾਰ ਕੇ ਕੁੜੀ ਨਾਲੋਂ ਲਿੰਕ ਤੋੜ ਲੈਂਦੇ ਆ।
ਤਾਂ ਜਦ ਸਾਰੇ ਪਾਸੇ ਕੁੜੀ ਨੂੰ ਲਿੰਕ ਟੁੱਟ ਜਾਂਦੇ, ਕੁੜੀ ਨੂੰ ਹੁੰਦਾ ਇਸ਼ਕੇ ਦਾ ਭੂਤ ਸਵਾਰ, ਉਹ ਕੁੜੀ ਉਹਦੇ ਨਾਲੇ ਬੜੀ ਖੁਸ਼ ਹੁੰਦੀ ਆ। ਬਾਈ ਮੈਨੂੰ ਦੱਸਦਾ ਆ ਕਿ ਇੱਕ ਦਿਨ ਉਹ ਕਹਿੰਦਾ ਵੀ ਮੈਂ, ਸ਼ਾਹਰੁਖ ਕਹਿੰਦਾ, ਮੈਂ ਪਾਕਿਸਤਾਨ ਆਪਣੇ ਪਿੰਡ ਜਾਣਾ ਆ। ਇਹ ਕ- ਇਹ ਜਿੱਦ ਕਰਨ ਲੱਗੀ ਕਿ ਮੈਂ ਵੀ ਜਾਣਾ ਆ। ਉਹ ਕਹਿੰਦਾ ਵੀ ਨਹੀਂ, ਤੂੰ ਰਹਿਣ ਦੇ, ਵੀ ਵੀਜ਼ੇ ਦੀ ਪ੍ਰੋਬਲਮ ਸੌ ਇੱਦਾਂ ਉੱਦਾਂ ਜੇ ਉਹ, ਮੈਂ ਜਲਦੀ ਆ ਜਾਣਾ। ਇਹਨੂੰ ਇਹ ਸੀਗਾ ਵੀ ਜੇ ਇਹ ਪਾਕਿਸਤਾਨ ਚਲਾ ਗਿਆ, ਵੀ ਨਾ ਆਇਆ ਮੇਰੇ ਕੋਲ ਜਾਂ ਕਿਤੇ ਉੱਧਰ ਚਲਾ ਗਿਆ, ਤਾਂ ਜਾਂ ਕੋਈ ਗੱਲ ਹੋਊਗੀ ਤੇ ਦਿਲ ਦੇ ਵਿੱਚ ਵੀਹ ਗੱਲਾਂ ਹੁੰਦੀਆਂ, ਜਾਂ ਇਸ਼ਕੇ ਦਾ ਭੂਤ ਹੀ ਇੰਨਾ ਸਵਾਰ ਹੋਇਆ ਸੀ ਕਿ ਉਹਦੀ ਦੂਰੀ ਨਹੀਂ ਸਹਾਰ ਹੁੰਦੀ ਸੀ ਉਹਦੇ ਕੋਲੋਂ। ਤਾਂ ਉਹ ਕੁੜੀ ਕੀ ਕਰਦੀ, ਜਿੱਦ ਕਰਕੇ ਉਹਦੇ ਨਾਲ ਪਾਕਿਸਤਾਨ ਆ ਜਾਂਦੀ ਆ। ਪਾਕਿਸਤਾਨ ਦੇ ਵਿੱਚ ਆ ਕੇ ਉਹ ਕੁੜੀ ਮਤਲਬ ਕਿ ਦਸ ਪੰਦਰਾਂ ਦਿਨ ਉਹਦੀ ਬੜੀ ਸੇਵਾ ਹੁੰਦੀ ਆ, ਬਹੁਤ ਉਹਦੇ ਨਾਲ ਵਧੀਆ ਘਰ ਦੇ ਪਿਆਰ ਨਾਲ ਪੇਸ਼ ਆਉਂਦੇ ਆ। ਉਹ ਕੁੜੀ ਉਹਨੂੰ ਦੱਸਦੀ ਆ ਕਿ ਮੈਂ ਤਾਂ ਮੈਂ ਸੋਚਦੀ ਸੀਗੀ ਵੀ ਇਹ ਪਾਕਿਸਤਾਨੀਆਂ ਨੂੰ ਹਿੰਦੁਸਤਾਨੀ ਉੱਦਾਂ ਹੀ ਮਾੜਾ ਕਹਿੰਦੇ ਆ, ਇਹ ਤਾਂ ਬਹੁਤ ਚੰਗੇ ਆ, ਬਹੁਤ ਪਿਆਰ ਕਰਦੇ ਆ, ਜੇ ਆ ਵੋ ਆ। ਕੁਝ ਦਿਨ ਬਾਅਦ ਉਹਨਾਂ ਨੇ ਰੰਗ ਦਿਖਾਉਣਾ ਪਾਕਿਸਤਾਨੀਆਂ ਨੇ ਸ਼ੁਰੂ ਕਰ ਦਿੱਤਾ। ਤੇ ਉਹ ਕਹਿੰਦਾ ਯਾਰ, ਉਹ ਕਹਿੰਦਾ ਕਿ ਤੈਨੂੰ ਮੇਰੇ ਚਾਚੇ ਦੇ ਮੁੰਡੇ, ਭੂਆ ਦੇ ਮੁੰਡੇ, ਭਰਾ ਵਾ, ਇਹਨਾਂ ਨਾਲ ਤੈਨੂੰ ਸੰਬੰਧ ਬਣਾਉਣੇ ਪਊਗੇ। ਉਹ ਕਹਿੰਦੀ ਮੈਂ ਮੈਂ ਤਾਂ ਤੈਨੂੰ ਪਿਆਰ ਕਰਦੀ ਹਾਂ, ਵੀ ਮੈਂ ਇਹਨਾਂ ਨਾਲ ਕਿੱਦਾਂ ਸੰਬੰਧ ਬਣਾਵਾਂ? ਉਹ ਕਹਿੰਦਾ ਜੀ ਸਾਡੇ ਚੱਲਦਾ ਆ, ਸਾਡੇ ਚੱਲਦਾ ਆ, ਸਾਡੇ ਤਾਂ ਦੁੱਧ ਛੱਡਦੇ ਆ, ਸਾਡੇ ਸਾਰਾ ਚੱਲਦਾ ਆ। ਉਹਨਾਂ ਨੇ ਕੁੜੀ ਨੂੰ ਗੱਲਾਂ ਵਹਿ ਵਹਿਮਾਂ ਭਰਮਾਂ 'ਚ ਪਾ ਕੇ, ਗੱਲਾਂ ਗੁੱਲਾਂ ਦੇ ਵਿੱਚ ਪਾ ਕੇ, ਚਲੋ ਜੀ ਉਹ ਰਾਜੀ ਕਰ ਲਿਆ। ਉਹ ਸਾਰੇ ਜਾਣੇ ਉਹਦੇ ਨਾਲ ਸੰਬੰਧ ਬਣਾਉਂਦੇ ਰਹੇ। ਤਾਂ ਇੱਕ ਦਿਨ ਇੱਕ ਦਿਨ ਸੋਰੀ ਇੱਕ ਰਾਤ ਕੁੜੀ ਦੇ ਨਾਲ ਉਹਦੇ ਦੋਸਤਾਂ ਨੇ ਵੀ ਸੰਬੰਧ ਬਣਾਇਆ ਔਰ ਸਾਰਿਆਂ ਨੇ, ਦਸਾਂ ਜਾਣਿਆਂ ਨੇ ਇਕੱਠਿਆਂ ਨੇ ਕੁੜੀ ਨਾਲ ਸੰਬੰਧ ਬਣਾਇਆ। ਚਲੋ ਕੁੜੀ ਜਦੋਂ ਤੜਕੇ ਨੂੰ ਸੁੱਤੀ ਤਾਂ ਦੂਏ ਦਿਨ ਜਦ ਕੁੜੀ ਉੱਠਦੀ ਆ ਤਾਂ ਉਹ ਲਾਹੌਰ ਦੇ ਹੀਰਾ ਮੰਡੀ ਵੇਸਵਾ ਖਾਨੇ ਦੇ ਵਿੱਚ ਉਹਦੀ ਅੱਖ ਖੁੱਲ੍ਹਦੀ ਆ। ਪਤਾ ਨਹੀਂ ਦੂਏ ਦਿਨ ਖੁੱਲ੍ਹਦੀ, ਪਤਾ ਨਹੀਂ ਤੀਏ ਦਿਨ ਖੁੱਲ੍ਹਦੀ ਹੋਊਗੀ। ਤਾਂ ਉਹ ਜਦ ਕੁੜੀ ਇੱਧਰ ਉੱਧਰ ਦੇਖਦੀ ਆ ਤਾਂ ਉੱਥੇ ਤਾਂ ਕੁੜੀਆਂ ਹੀ ਕੁੜੀਆਂ ਹੁੰਦੀਆਂ, ਕਿਉਂਕਿ ਵੇਸਵਾਵਾਂ ਬਹੁਤ ਹੁੰਦੀਆਂ ਆ। ਅਤੇ ਉਹ ਕੁੜੀ ਲੱਗੀ ਰੋਣ ਪਿੱਟਣ ਵੀ ਮੈਂ ਕਿੱਥੇ ਫਸ ਗਈ, ਮੈਂ ਕਿੱਥੇ ਫਸ ਗਈ। ਅਤੇ ਉਹ ਕੁੜੀਆਂ ਉਹਨੂੰ ਸਮਝਾਉਣ ਪਈ ਹੁਣ ਤਾਂ ਤੂੰ ਫਸ ਗਈ, ਵੀ ਹੁਣ ਤਾਂ ਇੱਥੋਂ ਨਿਕਲਣ ਦਾ ਰਾਹ ਨਹੀਂ, ਹੁਣ ਤਾਂ ਜੋ ਇਹ ਕਹਿੰਦੇ ਆ ਤੂੰ ਉਹ ਕਰੀ ਜਾ। ਅਤੇ ਉੱਥੇ ਪੰਜਾਬ ਦੀਆਂ ਹੀ ਦੋ ਕੁੜੀਆਂ ਸਰਬਜੀਤ ਕੌਰ ਔਰ ਲਵਲੀਨ ਕੌਰ ਵੀ ਉੱਥੇ ਹੀ ਸੀਗੀਆਂ। ਇੱਕ ਪਹਿਲਾਂ ਵੀ ਕੁੜੀ ਉੱਥੋਂ, ਮਤਲਬ ਦੋ ਕੁੜੀਆਂ, ਇੱਕ ਕੁੜੀ ਨੇ ਆਪਣੀ ਟਰਾਈ ਕੀਤੀ ਸੀ, ਦੋ ਕੁੜੀਆਂ ਉੱਥੋਂ ਪਹਿਲਾਂ ਵੀ ਆਜ਼ਾਦ ਹੋ ਕੇ ਉਹ ਆਈਆਂ। ਉਹਦੀ ਮਤਲਬ ਕਿ ਪਾਕਿਸਤਾਨ ਦੇ ਵਿਦੇਸ਼ ਮੰਤਰਾਲਿਆ ਨੇ ਬੜੀ ਮਦਦ ਕੀਤੀ ਕੁੜੀਆਂ ਦੀ। ਕਿਸੇ ਬੰਦੇ ਨੇ ਇੱਦਾਂ ਦੱਸਿਆ ਸਭ, ਉਹ ਵਿਦੇਸ਼ ਮੰਤਰਾਲੇ ਤੱਕ ਪਹੁੰਚਿਆ, ਉਹਨਾਂ ਨੇ ਮਦਦ ਕੀਤੀ, ਉਹ ਕੁੜੀਆਂ ਆ ਗਈਆਂ। ਉਹ ਕੁੜੀ ਇੱਕ ਇੰਗਲੈਂਡ ਗਈ ਆ ਅਤੇ ਇੱਕ ਕੁੜੀ ਦਿੱਲੀ ਦੀ ਸੀਗੀ, ਉਹ ਉਹ ਸੋਰੀ ਦਿੱਲੀ ਆਈ ਆ। ਅਤੇ ਇੱਦਾਂ ਪਹਿਲਾਂ ਵੀ ਦੋ ਕੁੜੀਆਂ ਆ ਚੁੱਕੀਆਂ ਸੀਗੀਆਂ, ਪਰ ਉਹ ਵੇਸਵਾ ਖਾਨਾ ਉਸ ਵੇਲੇ ਤਾਂ ਉਹਨਾਂ ਨੇ ਬੰਦ ਕਰਾ ਦਿੱਤਾ ਸੀਗਾ, ਪਰ ਉਹ ਇੱਦਾਂ ਹੀ ਬਾਦਸਤੂਰ ਚੱਲਦਾ ਆ।
ਫਿਰ ਇੱਕ ਦਿਨ ਚਲੋ ਜੀ ਉਹਦੇ ਉੱਪਰ ਗਾਹਕ ਭੁਗਤਣ ਲੱਗ ਪਏ। ਐਦਾਂ ਹੀ ਕੋਈ ਮੁੰਡਾ ਉੱਥੇ ਆਉਂਦਾ ਸ਼ਹਿਜ਼ਾਦ ਨਾਂ ਦਾ, ਜਿਹੜਾ ਤੁਹਾਨੂੰ ਦੱਸਿਆ ਸੀ ਮੈਂ, ਇਹ ਉਹ ਕੁੜੀ ਉਹਨੂੰ ਬੜੀ ਐਕਸਟਰਾ ਸਰਵਿਸ ਦਿੰਦੀ ਆ, ਬੜਾ ਉਹਦੇ ਨਾਲ ਮਤਲਬ ਕਿ ਹੈਲਪ ਕਰਦੀ, ਰੱਖ ਲਓ ਜੋ ਮਰਜ਼ੀ ਲਾ, ਬੜਾ ਮੋਹ ਜਿਹਾ ਕਰਦੀ ਆ। ਉਹ ਬੜਾ ਖੁਸ਼ ਹੁੰਦਾ ਆ, ਕਹਿੰਦਾ ਵੀ ਮੈਂ ਅੱਗੇ ਵੀ ਆਉਂਦਾ ਰਿਹਾ ਆ, ਮੈਂ ਦੁਬਈ ਤੋਂ ਆਇਆ ਹਾਂ, ਅੱਗੇ ਵੀ ਮੈਂ ਆਉਂਦਾ ਰਿਹਾ, ਪਰ ਐਦਾਂ ਨਹੀਂ ਕਿਸੇ ਵੀ ਕੁੜੀ ਨੇ ਕੀਤਾ ਹੈਗਾ। ਕਹਿੰਦੀ ਹਾਂ, ਮੈਂ ਤੈਨੂੰ ਲਾਈਕ ਕਰਦੀ ਹਾਂ, ਵੀ ਤੂੰ ਆਇਆ ਕਰ, ਕੋਈ ਗੱਲ ਨਹੀਂ, ਵੀ ਮੈਂ ਕਹਿ ਕੇ ਦੂਆ ਕਰ ਦੇਂਗੇ। ਉਸ ਕੁੜੀ ਦੀ ਜਿਹੜੀ ਕੀਮਤ ਸੀ ਉਹ ਪੱਚੀ ਹਜ਼ਾਰ ਪਾਕਿਸਤਾਨੀ ਰੁਪਈਆ ਸੀਗੀ ਅਤੇ ਜਿਹੜੀਆਂ ਬਾਕੀ ਕੁੜੀਆਂ ਸੀਗੀਆਂ ਉਹ ਮਤਲਬ ਕਿ ਦਸ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ ਇੱਦਾਂ ਸੀ। ਪਰ ਉਹ ਕੁੜੀ ਜਿੱਦਾਂ ਕਿ ਗਾਹਕਾਂ ਨੂੰ ਉਹ ਜਿਹੜੀ ਕੋਠੇ ਵਾਲੀ ਮਾਲਕਣ ਦੱਸਦੀ ਸੀ ਕਿ ਇਹ ਹਿੰਦੁਸਤਾਨੀ ਆ, ਤਾਂ ਵੀ ਨਵੀਂ ਨਵੀਂ ਆਈ ਆ, ਉਹਦੇ ਕਰਕੇ ਉਹਦੀ ਬਹੁਤ ਕੀਮਤ ਪੈਂਦੀ ਸੀ। ਉਹ ਚਲੋ ਜੀ ਮੁੰਡਾ ਦੂਏ ਤੀਏ ਦੂਏ ਤੀਏ ਜਿੱਦਾਂ ਉਹ ਜਾਣ ਲੱਗ ਪਿਆ। ਅਤੇ ਉੱਥੇ ਫਿਰ ਇੱਕ ਦਿਨ ਕੁੜੀ ਨੇ ਕਿਹਾ ਕਿ ਜੇ ਮੈਂ ਤੇਰੇ ਨਾਲ ਗੱਲ ਕਰਾਂ ਤਾਂ ਕਿਸੇ ਨੂੰ ਦੱਸੂਗਾ ਤਾਂ ਨਾ? ਤੁਹਾਨੂੰ ਪਤਾ ਹੀ ਆ ਜਨਾਨੀਆਂ ਬੰਦਿਆਂ ਨੂੰ ਮੰਤਰ ਮੁਗਧ ਕਰ ਲੈਂਦੀਆਂ ਆ। ਉਹ ਹੋ ਗਿਆ। ਕਹਿੰਦਾ ਨਹੀਂ, ਮੈਂ ਨਹੀਂ ਕਰਦਾ, ਤੂੰ ਦੱਸ ਜਿਹੜੀ ਤੇਰੇ ਦਿਲ ਦੀ ਗੱਲ ਆ, ਤੂੰ ਖੁੱਲ੍ਹ ਕੇ ਦੱਸ। ਉਹ ਫਿਰ ਦੱਸਦੀ ਉਹਨੂੰ ਸਾਰੀ ਕਹਾਣੀ ਵੀ ਇੱਦਾਂ ਇੱਦਾਂ ਮੈਂ ਵਾਇਆ ਮਲੇਸ਼ੀਆ, ਇੱਦਾਂ ਇੱਦਾਂ ਇੱਥੇ ਪਹੁੰਚੀ ਹਾਂ, ਜੇ ਵੋ, ਵੀ ਮੇਰੀ ਕਿਸ ਤਰ੍ਹਾਂ ਹੈਲਪ ਕਰ। ਉਹ ਹੁਣ ਤੁਹਾਨੂੰ ਪਤਾ ਵਿਚਾਰਾ ਕੋਈ ਜਿਹੜਾ ਦੁਬਈ ਗਿਆ ਉਹ ਕਿੰਨਾ ਕੁ ਤਕੜਾ ਹੋਊਗਾ ਵਿਚਾਰਾ, ਹੈ ਨਾ। ਉਹਨੇ ਮਾੜੀ ਮੋਟੀ ਉੱਥੇ ਟਰਾਈ ਟਰੂਈ ਮਾਰੀ, ਬਾਹਰ ਨਿਕਲ ਕੇ ਉਹਦੀ ਗੱਲ ਨਹੀਂ ਬਣੀ। ਉਹ ਜਾ ਕੇ ਉਹਨੂੰ ਦੱਸਿਆ ਵੀ ਗੱਲ ਨਹੀਂ ਬਣੀ, ਵੀ ਮੈਂ ਇਹਦਾ ਤਾਂ ਹੁਣ ਛੁੱਟੀ ਮੁੱਕ ਗਈ ਆ, ਵੀ ਮੈਂ ਤਾਂ ਦੁਬਈ ਚੱਲਿਆ। ਤਾਂ ਉਹ ਕਹਿੰਦੀ ਕਿ ਉੱਧਰੋਂ ਕਿਸ ਤਰ੍ਹਾਂ ਮੇਰੀ ਕਿਸੇ ਪੰਜਾਬੀ ਨੂੰ ਦੱਸ ਕੇ ਕਿਸ ਤਰ੍ਹਾਂ ਮੇਰੀ ਮਦਦ ਕਰਾ, ਜਾਂ ਕੋਈ ਦੇਖ ਕਿਸ ਤਰ੍ਹਾਂ ਵੀ ਕਰੀਂ, ਕੋਈ ਟਰਾਈ ਕਰੀਂ, ਜਾਂ ਵਾਪਸ ਆਊਂਗਾ ਜਦ ਕਰੀਂ। ਉਹਨੇ ਉਹਨਾਂ ਵਾਅਦਾ ਕੀਤਾ ਤਾਂ ਉਹ ਦੁਬਈ ਪਹੁੰਚ ਜਾਂਦਾ ਆ। ਦੁਬਈ ਫਿਰ ਉਹ ਮੇਰੇ ਫਰੈਂਡ ਨੂੰ ਮਿਲਦਾ ਸੋਨੂੰ ਨੂੰ, ਅਤੇ ਉਹ ਮੈਨੂੰ ਮੈਂ ਫਿਰ ਉਹ ਉਹਨੂੰ ਸਾਰੀ ਗੱਲ ਦੱਸਦਾ ਕਿ ਇੱਦਾਂ ਦਾ ਕੁੜੀ ਤੁਹਾਡੇ ਦਿੱਲੀ ਦੀ ਆ, ਸੋਰੀ ਪੰਜਾਬ ਦੀ ਆ, ਦਿੱਲੀ ਰਹਿੰਦੇ ਸੀ ਉਹ, ਇੱਦਾਂ ਇੱਦਾਂ ਕਰਕੇ ਮਲੇਸ਼ੀਆ ਗਈ, ਉਹਨੇ ਪਹਿਲਾਂ ਵੀ ਲਵ ਮੈਰਿਜ ਕਰਾਈ ਸੀ, ਜੇ ਆ ਵੋ ਆ। ਪਏ ਹੁਣ ਕੁੜੀ ਦੇ ਘਰਦਿਆਂ ਨੇ ਉਹਨੂੰ ਵਾਪਸ ਮਤਲਬ ਕਿ ਦੂਸਰਾ ਕਰਨ ਤੋਂ ਇਨਕਾਰ ਕਰਤਾ। ਉਹਨਾਂ ਨੇ ਜਿੱਦਾਂ ਕਿ ਕੁੜੀ ਦੇ ਮਾਪਿਆਂ ਤੱਕ ਪਹੁੰਚ ਕੀਤੀ, ਨੰਬਰ ਨੰਬਰ ਦਿੱਤਾ ਉਹ ਕੁੜੀ ਨੇ ਉਹਨੂੰ ਸ਼ਹਿਜ਼ਾਦ ਨੂੰ, ਤਾਂ ਪਹੁੰਚ ਕੀਤੀ ਸੋਨੂੰ ਉਹਨਾਂ ਨੇ, ਅਤੇ ਪਰ ਉਹ ਉਹਦੇ ਮਾਪੇ ਮੁੱਕਰ ਗਏ, ਉਹਦਾ ਹਸਬੈਂਡ ਵੀ ਮੁੱਕਰ ਗਿਆ, ਉਹਨੂੰ ਵੀ ਫੋਨ ਕੀਤਾ। ਇਹਨਾਂ ਨੇ ਇਹ ਵੀ ਕੋਸ਼ਿਸ਼ ਕੀਤੀ ਵੀ ਤੁਸੀਂ ਉਹਨੂੰ ਵਾਪਸ ਹੀ ਬੁਲਾ ਲਓ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਬੁਲਾਉਣਾ, ਜਿੱਥੇ ਰੁਲਦੀ ਰੁਲੇ, ਮਰਦੀ ਮਰੇ, ਅਸੀਂ ਤਾਂ ਨਹੀਂ। ਵੈਸੇ ਇੱਦਾਂ ਦੀਆਂ ਕੁੜੀਆਂ ਨਾ ਚਾਹੀਦੀ ਤਾਂ ਇੱਦਾਂ ਹੀ ਆ, ਜਿਹੜੀਆਂ ਇਹ ਮਾਪਿਆਂ ਨੂੰ ਔਰ ਆਪਣੇ ਹਸਬੈਂਡ ਨੂੰ ਛੱਡ ਕੇ, ਤੂੰ ਪਹਿਲਾਂ ਲਵ ਮੈਰਿਜ ਕਰਾਈ ਆ, ਗਾਹਾਂ ਫੇਰ ਤੂੰ ਗਾਹਾਂ ਲਵ ਦੇ ਚੱਕਰਾਂ 'ਚ ਪੈਂਦੀ ਆ, ਇਹ ਕਿੱਡਾ ਕੁ ਤੇਰਾ ਲਵ ਤੈਨੂੰ ਦੂਆ ਕਰਦਾ ਆ। ਸੋ ਹੁਣ ਉਸ ਕੁੜੀ ਨੂੰ ਅਕਲ ਆਈ ਆ ਅਤੇ ਮੈਨੂੰ ਦੱਸਿਆ, ਮੈਂ ਤਾਂ ਵੀਡੀਓ ਬਣਾਤੀ ਆ, ਪਾਤੀ ਆ ਫੇਸਬੁੱਕ ਤੇ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ਾਇਦ ਕਿਸੇ ਕੋਈ ਕੋਈ ਬੰਦਾ ਇੱਦਾਂ ਦਾ ਕੋਈ ਐਕਟਿਵਿਸਟ ਮਿਲ ਜਾਵੇ ਜਾਂ ਕੋਈ ਕੋਈ ਹੋਰ ਮਿਲ ਜਾਵੇ ਜਿਹੜਾ ਵੀਡੀਓ ਨੂੰ ਦੇਖ ਕੇ ਕੋਈ ਮਾੜਾ ਮੋਟਾ ਇੰਟਰਸਟ ਲਵੇ, ਸ਼ਾਇਦ ਕੁੜੀ ਨੂੰ ਵਾਪਸ ਲਿਆ ਸਕੇ। ਮੇਰੇ ਭਰਾ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਯਾਰ, ਸਾਰਿਆਂ ਦਾ ਫਰਜ਼ ਵਾ। ਚਲੋ ਜੇ ਕੁੜੀ ਨੇ ਗਲਤੀ ਕਰ ਲਈ ਆ, ਕੋਈ ਗੱਲ ਨਹੀਂ, ਸਾਰਿਆਂ ਦਾ ਫਰਜ਼ ਵਾ। ਵੀਡੀਓ ਮੈਂ ਵੀਡੀਓ ਬਣਾਤੀ ਆ, ਤੁਸੀਂ ਸ਼ੇਅਰ ਕਰੋ ਕਿ ਕੋਈ ਬੰਦਾ ਇੱਦਾਂ ਦਾ ਦੇਖੇ ਜਿਹੜਾ ਕੁੜੀ ਨੂੰ ਵਾਪਸ ਲਿਆਉਣ ਦੇ ਵਿੱਚ ਹੈਲਪ ਕਰੇ। ਉਸ ਬੰਦੇ ਨੇ, ਸ਼ਹਿਜ਼ਾਦ ਨੇ, ਦੋ ਤਿੰਨ ਕੁੜੀਆਂ ਹੋਰ ਦੱਸੀਆਂ, ਉਹਨਾਂ ਦੀ ਵੀ ਮੈਂ ਸਟੋਰੀ ਤੁਹਾਨੂੰ ਵੱਖ-ਵੱਖ ਟਾਈਮ ਤੇ ਪਾ ਕੇ ਦੱਸੂੰਗਾ। ਉਹ ਵੀ ਕੁੜੀਆਂ ਐਦਾਂ ਹੀ ਇੰਡੀਆ ਦੀਆਂ ਐਦਾਂ ਹੀ ਗਈਆਂ ਹੋਈਆਂ ਆ, ਉਹਨਾਂ ਦੇ ਵਿੱਚ ਇੱਕ ਪੰਜਾਬੀ ਆ, ਉਹ ਵੀ ਦੱਸੂੰਗਾ। ਪਰ ਆਹ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਔਰ ਕੁੜੀਆਂ ਤੱਕ ਵੀ ਪਹੁੰਚੇ ਔਰ ਕੁੜੀਆਂ ਅਵੇਅਰ ਹੋਣ। ਜਿਹੜੀਆਂ ਹੁਣ ਅੱਜ ਕੱਲ੍ਹ ਤਾਂ ਹਰ ਦੂਜੀ ਤੀਜੀ ਕੁੜੀ ਬਾਹਰ ਜਾਂਦੀ ਆ, ਕੋਈ ਇੰਗਲੈਂਡ, ਕੋਈ ਕੈਨੇਡਾ, ਕੋਈ ਕਿਤੇ, ਕੋਈ ਕਿਤੇ। ਇਹ ਇਹ ਜਿਹੜੇ ਇਹ ਪਾਕਿਸਤਾਨੀ, ਸਾਰੇ ਪਾਕਿਸਤਾਨੀ ਮਾੜੇ ਨਹੀਂ ਹੈਗੇ, ਅਸੀਂ ਇਹ ਨਹੀਂ ਕਹਿੰਦੇ। ਉਹ ਮੁੰਡਾ ਵੀ ਪਾਕਿਸਤਾਨੀ ਹੈ ਜਿਹਨੇ ਹੈਲਪ ਕੀਤੀ, ਕਰਨ ਦੀ ਕੋਸ਼ਿਸ਼ ਕਰਦਾ ਕੁੜੀ ਦੀ। ਜਿਹੜੀ ਪਹਿਲਾਂ ਕੁੜੀਆਂ ਨਿਕਲੀਆਂ ਸੀ, ਉਹ ਵੀ ਮੁੰਡਾ ਪਾਕਿਸਤਾਨੀ ਸੀ, ਉਹਦੀ ਵਜ੍ਹਾ ਨਾਲ ਨਿਕਲੀਆਂ ਸੀ। ਤੁਸੀਂ ਇਸ ਗੱਲ ਨੂੰ ਯਾਦ ਰੱਖਿਓ, ਸਮਝਦੇ ਆ? ਸਾਰੇ ਪਾਕਿਸਤਾਨੀ ਮਾੜੇ ਨਹੀਂ ਹੈਗੇ। ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤੇ ਕੁੜੀਆਂ ਇੱਦਾਂ ਦੇ ਚੱਕਰਾਂ ਦੇ ਵਿੱਚ ਨਾ ਫਸਣ, ਵੱਧ ਤੋਂ ਵੱਧ ਭਰਾਵੋ ਆਪਣਾ ਬਚਾਅ ਕਰਨ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।